ਪਦ ਅਧਿਕਾਰੀ, ਜਿਹਦੇ ਵਿੱਚ ਸਮਾਣਾ, ਨਾਭਾ, ਪਾਤੜਾਂ, ਦੇਵੀਗੜ੍ਹ ਤੋਂ ਵੀ ਤੇ ਜ਼ਿਲ੍ਹੇ ਦੇ ਸੀਨੀਅਰ ਅਧਿਕਾਰੀ ਸ਼ਾਮਲ ਹੋਏ। ਅੱਜ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਜਿਵੇਂ ਲੋਕ ਸਭਾ ਚੋਣਾਂ ਆ ਰਹੀਆਂ ਨੇ ਔਰ ਪਿੱਛੇ ਨਗਰ ਨਿਗਮ ਚੋਣਾਂ ਹੋਣ ਦੀ ਵੀ ਸੰਭਾਵਨਾ ਹੋਈ ਸੀ, ਤੇ ਇਹ ਸਾਰੀਆਂ ਚੋਣਾਂ ਨੂੰ ਧਿਆਨ 'ਚ ਰੱਖਦੇ ਹੋਏ ਪਾਰਟੀ ਨੇ ਆਪਣੇ ਚੋਣ ਪ੍ਰਚਾਰ ਅਭਿਆਨ ਦੀ ਸ਼ੁਰੂਆਤ ਕਰ ਦਿੱਤੀ ਹੈ। ਪਦ ਅਧਿਕਾਰੀ, ਜਿਹਦੇ ਵਿੱਚ ਸਮਾਣਾ, ਨਾਭਾ, ਪਾਤੜਾਂ, ਦੇਵੀਗੜ੍ਹ ਤੋਂ ਵੀ ਤੇ ਜ਼ਿਲ੍ਹੇ ਦੇ ਸੀਨੀਅਰ ਅਧਿਕਾਰੀ ਸ਼ਾਮਲ ਹੋਏ। ਅੱਜ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਜਿਵੇਂ ਲੋਕ ਸਭਾ ਚੋਣਾਂ ਆ ਰਹੀਆਂ ਨੇ ਔਰ ਪਿੱਛੇ ਨਗਰ ਨਿਗਮ ਚੋਣਾਂ ਹੋਣ ਦੀ ਵੀ ਸੰਭਾਵਨਾ ਹੋਈ ਸੀ, ਤੇ ਇਹ ਸਾਰੀਆਂ ਚੋਣਾਂ ਨੂੰ ਧਿਆਨ 'ਚ ਰੱਖਦੇ ਹੋਏ ਪਾਰਟੀ ਨੇ ਆਪਣੇ ਚੋਣ ਪ੍ਰਚਾਰ ਅਭਿਆਨ ਦੀ ਸ਼ੁਰੂਆਤ ਕਰ ਦਿੱਤੀ ਹੈ। ਆਉਣ ਵਾਲੇ ਕੁਝ ਸਮੇਂ ਦੇ ਵਿੱਚ ਹੀ ਪਾਰਟੀ ਲੋਕ ਸਭਾ, ਨਗਰ ਨਿਗਮ ਚੋਣਾਂ ਨੂੰ ਧਿਆਨ 'ਚ ਰੱਖਦੇ ਹੋਏ ਪਾਰਟੀ ਨਾਲ ਸੰਬੰਧਿਤ, ਜ਼ਿਲ੍ਹੇ ਪਟਿਆਲੇ ਨਾਲ ਸੰਬੰਧਿਤ ਲੀਡਰਸ਼ਿਪ ਨੂੰ ਪੂਰੀ ਤਰੀਕੇ ਨਾਲ ਅੱਜ ਦੀ ਰਣਨੀਤੀ ਬਣਾ ਕੇ ਦੇ ਦਿੱਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਦੇ ਸਮੂਹ ਲੀਡਰ ਸਾਹਿਬਾਨ ਆਪਣੇ ਆਪਣੇ ਹਲਕਿਆਂ ਦੇ ਵਿੱਚ ਸਕਰੀय ਹੋ ਜਾਣਗੇ ਔਰ ਸ਼ਿਵ ਸੈਨਾ ਹਿੰਦੁਸਤਾਨ ਦੀ ਜਿਹੜੀ ਦੇਸ਼ ਪੱਧਰ ਦੇ ਉੱਤੇ ਲੋਕ ਸਭਾ ਚੋਣਾਂ ਲੜਨ ਦੀ ਰਣਨੀਤੀ ਹੈ, ਉਹਦੀ ਪਟਿਆਲੇ ਤੋਂ ਸ਼ੁਰੂਆਤ ਕਰ ਦਿੱਤੀ ਗਈ ਹੈ। ਅੱਜ ਦੀ ਬੈਠਕ ਦੇ ਵਿੱਚ ਉਸ ਸੰਬੰਧੀ ਰਣਨੀਤੀ ਬਣਾਈ ਗਈ ਸੀ। ਦੂਸਰਾ, ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਜਿਹੜਾ ਅਯੋਧਿਆ ਵਿਖੇ ਭਗਵਾਨ ਸ਼੍ਰੀ ਰਾਮ ਜੀ ਦਾ ਪੰਜ ਸੌ ਸਾਲਾਂ ਦੇ ਸੰਘਰਸ਼ ਤੋਂ ਬਾਅਦ ਭਵਯ ਮੰਦਿਰ ਦਾ ਨਿਰਮਾਣ ਹੋਇਆ, ਸ਼੍ਰੀ ਰਾਮ ਜੀ ਦੀ ਮੂਰਤੀ ਉੱਥੇ ਸਥਾਪਿਤ ਹੋਏਗੀ, ਉਹਦੇ ਉਪਲਕਸ਼ 'ਚ ਸ਼ਿਵ ਸੈਨਾ ਹਿੰਦੁਸਤਾਨ ਨੇ ਫੈਸਲਾ ਕੀਤਾ ਹੈ, ਜਿੱਥੇ ਦੇਸ਼ ਵਿਖੇ ਦੇਸ਼ 'ਚ ਵੱਡੇ ਪੱਧਰ ਦੇ ਉੱਤੇ ਸਾਰੇ ਮੰਦਰਾਂ 'ਚ ਪ੍ਰੋਗਰਾਮ ਕੀਤੇ ਜਾਣਗੇ, ਵੱਡੇ ਪੱਧਰ ਦੇ ਉੱਤੇ ਪੂਜਾ ਅਰਚਨਾ ਕੀਤੀ ਜਾਏਗੀ, ਆਰਤੀ ਕੀਤੀ ਜਾਏਗੀ। ਜਿਹੜੇ ਲੋਕ ਅਯੋਧਿਆ ਨਹੀਂ ਜਾ ਸਕਣਗੇ, ਉਹ ਉਸੇ ਮੰਦਿਰ ਦੇ ਵਿੱਚ ਅਯੋਧਿਆ ਜੀ ਦੇ ਧਾਮ ਦੀ ਪ੍ਰਸਤੁਤੀ ਕਰਨਗੇ। ਤੇ ਸ਼ਿਵ ਸੈਨਾ ਹਿੰਦੁਸਤਾਨ ਨੇ ਵੀ ਫੈਸਲਾ ਕੀਤਾ ਹੈ ਕਿ ਅਸੀਂ ਘੜਾਮ ਵਿਖੇ, ਜਿੱਥੇ ਮਾਤਾ ਕੌਸ਼ਲਿਆ ਜੀ ਦਾ ਮੰਦਿਰ ਹੈ, ਉਹਨਾਂ ਦੇ ਜਨਮ ਨਾਲ ਸੰਬੰਧਿਤ ਰਾਜ ਜਿਹੜਾ ਕੌਸ਼ਲ ਨਗਰ ਸੀਗਾ, ਉਸ ਮੰਦਿਰ ਦੀ ਗੱਲ ਸ਼ਿਵ ਸੈਨਾ ਹਿੰਦੁਸਤਾਨ ਨੇ ਅਕਾਲੀ ਦਲ ਭਾਜਪਾ ਸਰਕਾਰ ਦੇ ਸਮੇਂ ਵੀ ਵੱਡੇ ਪੱਧਰ ਤੇ ਚੁੱਕੀ ਸੀ ਤੇ ਹੁਣ ਵੀ ਅਸੀਂ ਉਹਦੀ ਸ਼ੁਰੂਆਤ ਕੀਤੀ ਹੈ। ਤਾਂ ਉਸੇ ਤਰੀਕੇ ਦੇ ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਰਾਮ ਜੀ ਦੇ ਉੱਤੇ ਸਥਾਪਿਤ ਹੋਣ ਦੀ ਖੁਸ਼ੀ ਦੇ ਵਿੱਚ, ਭਗਵਾਨ ਰਾਮ ਜੀ ਦੇ ਇਸ ਖੁਸ਼ੀ ਦੇ ਵਿੱਚ ਅਸੀਂ ਮਾਤਾ ਕੌਸ਼ਲਿਆ ਜੀ ਦੇ ਮੰਦਿਰ ਵਿਖੇ ਇੱਕ ਆਯੋਜਨ ਕਰਾਂਗੇ, ਜਿਹਦੇ ਵਿੱਚ ਭਜਨ ਕੀਰਤਨ ਕੀਤਾ ਜਾਏਗਾ ਔਰ ਮਾਤਾ ਕੌਸ਼ਲਿਆ ਜੀ ਦੇ ਮੰਦਿਰ ਦੇ ਵਿੱਚ ਆਰਤੀ ਕੀਤੀ ਜਾਏਗੀ, ਭਗਵਾਨ ਰਾਮ ਜੀ ਦੇ ਸਥਾਪਿਤ ਹੋਣ ਤੇ ਖੁਸ਼ੀ ਮਨਾਈ ਜਾਏਗੀ।
ਔਰ ਸਾਡਾ ਇਹ ਮਕਸਦ ਹੋਏਗਾ ਕਿ ਜਿਵੇਂ ਭਗਵਾਨ ਰਾਮ ਜੀ ਦੇ ਜਨਮ ਭੂਮੀ ਤੇ ਭਵਯ ਮੰਦਿਰ ਬਣਿਆ ਹੈ, ਉਸੇ ਤਰ੍ਹਾਂ ਮਾਤਾ ਕੌਸ਼ਲਿਆ ਜੀ ਦੇ ਮਹਿਲ ਦੇ ਵਿੱਚ ਸਥਿਤ ਜਿਹੜਾ ਮੰਦਿਰ ਹੈ ਉਹਨੂੰ ਭਵਯ ਨਿਰਮਾਣ ਹੋਵੇ ਔਰ ਉਸ ਨੂੰ ਵੀ ਇੱਕ ਤੀਰਥ ਸਥਾਨ ਦੇ ਰੂਪ 'ਚ ਵਿਕਸਿਤ ਕੀਤਾ ਜਾਏ ਤੇ ਉਸ ਦਿਨ ਸਧਾਰਨ ਰੂਪ ਦੇ ਵਿੱਚ ਉੱਥੇ ਭਜਨ ਕੀਰਤਨ ਦਾ ਆਯੋਜਨ ਕਰਕੇ ਅਯੋਧਿਆ ਧਾਮ ਦੀ ਪ੍ਰਸਤੁਤੀ ਮਾਤਾ ਕੌਸ਼ਲਿਆ ਜੀ ਦੇ ਚਰਨਾਂ ਦੇ ਵਿੱਚ ਉਹ ਦਿਨ ਕੀਤੀ ਜਾਏਗੀ। ਸਮੂਹ ਪਟਿਆਲਾ ਦੇ ਜਿਹੜੇ ਕਾਰਜਕਰਤਾ ਹੋਣਗੇ, ਹਿੰਦੂ ਸਮਾਜ ਦੇ ਲੋਕ ਹੋਣਗੇ, ਉਹਨਾਂ ਨੂੰ ਬੇਨਤੀ ਕੀਤੀ ਜਾਏਗੀ ਕਿ ਉੱਥੇ ਵੀ ਇਸ ਆਯੋਜਨ ਦੇ ਵਿੱਚ ਹਿੱਸਾ ਲੈਣ। ਤੀਸਰਾ, ਸ਼ਿਵ ਸੈਨਾ ਹਿੰਦੁਸਤਾਨ ਨੇ ਫੈਸਲਾ ਕੀਤਾ ਹੈ ਕਿ ਜਿਵੇਂ ਪਟਿਆਲਾ ਸ਼ਹਿਰੀ ਔਰ ਜ਼ਿਲ੍ਹਾ ਦਿਹਾਤੀ ਏਰੀਆ ਹੈ, ਉੱਥੇ ਵੀ ਸ਼ਿਵ ਸੈਨਾ ਹਿੰਦੁਸਤਾਨ ਦੀ ਜਿਹੜੀ ਸਥਾਪਨਾ ਕੀਤੀ ਜਾਏ। ਵੱਖ-ਵੱਖ ਪਿੰਡਾਂ 'ਚ ਅਸੀਂ ਮੈਂ ਪਿਛਲੇ ਦਿਨੀ ਦੌਰਾ ਕੀਤਾ ਸੀ, ਜਿਵੇਂ ਮੈਂ ਪਾਤੜਾਂ ਵੀ ਗਿਆ, ਦੇਵੀਗੜ੍ਹ ਗਿਆ ਔਰ ਇੱਧਰ ਘਨੌਰ ਦੇ ਪਿੰਡਾਂ ਦੇ ਵਿੱਚ ਵੀ ਮੈंने ਦੌਰੇ ਕੀਤੇ ਹੈ ਤੇ ਸਾਨੂੰ ਇਹ ਮਹਿਸੂਸ ਹੋਇਆ ਕਿ ਸ਼ਿਵ ਸੈਨਾ ਹਿੰਦੁਸਤਾਨ ਪੇਂਡੂ ਪੱਧਰ ਦੇ ਉੱਤੇ ਵੀ ਬਹੁਤ ਬੜੇ ਪੱਧਰ ਦੇ ਉੱਤੇ ਆਪਣੇ ਸੰਗਠਨ ਨੂੰ ਖੜਾ ਕਰ ਸਕਦੇ ਹੈ। ਤੇ ਅੱਜ ਸਮੂਹ ਲੀਡਰਸ਼ਿਪ ਨੂੰ ਇੱਕ ਰਣਨੀਤੀ ਦੇ ਤਹਿਤ ਕਿਹਾ ਗਿਆ ਹੈ ਕਿ ਉਹ ਪਿੰਡਾਂ ਦੇ ਪੱਧਰ ਦੇ ਉੱਤੇ ਵੀ ਜਾਣ ਔਰ ਬਹੁਤ ਜਲਦੀ ਸ਼ਿਵ ਸੈਨਾ ਹਿੰਦੁਸਤਾਨ ਦੀ ਰਾਸ਼ਟਰੀ ਕਾਰਜਕਾਰਨੀ ਦੀ ਬੈਠਕ ਵੀ ਬੁਲਾਈ ਜਾ ਰਹੀ ਹੈ, ਜਿਹਦੇ ਵਿੱਚ ਫੈਸਲਾ ਹੋਏਗਾ ਕਿ ਜਿਹੜੀ ਲੋਕ ਸਭਾ ਦੀਆਂ ਚੋਣਾਂ ਹੈਗੀਆਂ, ਦੇਸ਼ ਦੇ ਪੱਧਰ ਦੇ ਉੱਤੇ ਅਸੀਂ ਕਿੰਨੀਆਂ ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਉਤਾਰਾਂਗੇ। ਉਹ ਜਿਹੜੀ ਰਾਸ਼ਟਰੀ ਕਾਰਜਕਾਰਨੀ ਦੀ ਮੀਟਿੰਗ ਹੋਏਗੀ, ਉਹ 'ਚ ਫੈਸਲਾ ਕੀਤਾ ਜਾਏਗਾ। ਔਰ ਜਿਹੜਾ ਪਟਿਆਲੇ ਵਿਖੇ ਫੈਸਲਾ ਹੋਇਆ ਕਿ ਵੱਡੇ ਪੱਧਰ ਦੇ ਉੱਤੇ ਅਸੀਂ ਲੋਕ ਸਭਾ ਚੋਣਾਂ ਦੀ ਤਿਆਰੀ ਕਰਾਂਗੇ ਔਰ ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੀ ਸਮੂਹ ਲੀਡਰਸ਼ਿਪ ਜਿਹੜੀ ਹੈ ਇਹਦੀ ਤਿਆਰੀ ਦੇ ਵਿੱਚ ਜੁੜੇਗੀ। ਇਹਦੇ ਨਾਲ ਹੀ ਅੱਜ ਕੱਲ੍ਹ ਇੱਕ ਖਬਰ ਆਈ ਸੀ ਕਿ ਰਾਜਵਾਨਾ ਨੇ ਇੱਕ ਚਿੱਠੀ ਲਿਖ ਕੇ ਆਪਣੀ ਭੈਣ ਦੇ ਮਾਧਿਅਮ ਰਾਹੀਂ ਕਿਹਾ ਹੈ ਕਿ ਕਿਸੇ ਵੀ ਕੀਮਤ ਤੇ ਮਾਫੀ ਮੰਗਣ ਦਾ ਸਵਾਲ ਨਹੀਂ ਉੱਠਦਾ, ਤੇ ਅਸੀਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦੇ ਉਸ ਬਿਆਨ ਦਾ ਪੂਰਾ ਸਮਰਥਨ ਕਰਦੇ ਹਾਂ ਕਿ ਜਿਹੜਾ ਦੋਸ਼ੀ ਆਪਣੇ ਕੀਤੇ ਹੋਏ ਕਾਰਨਾਮੇ ਦੇ ਉੱਤੇ ਪਛਤਾਵਾ ਪ੍ਰਗਟ ਨਹੀਂ ਕਰਦਾ, ਦੇਸ਼ ਦੇ ਸੰਵਿਧਾਨ 'ਤੇ ਵਿਸ਼ਵਾਸ ਨਹੀਂ ਰੱਖਦਾ, ਅਜਿਹੇ ਦੋਸ਼ੀ ਨੂੰ ਰਹਿਮ ਕਰਨ ਦੀ ਜ਼ਰੂਰਤ ਨਹੀਂ। ਜੋ ਕਾਨੂੰਨ ਨੇ ਫਾਂਸੀ ਦੀ ਸਜ਼ਾ ਦਿੱਤੀ ਹੈ, ਉਹ ਫਾਂਸੀ ਦੀ ਸਜ਼ਾ ਜਲਦੀ ਤੋਂ ਜਲਦੀ ਦਿੱਤੀ ਜਾਏ।
ਪੰਜਾਬ ਬਾਰੇ ਵੀ ਦੱਸੋ।
ਪੰਜਾਬ ਦੀ ਜਿਹੜੀ ਪਟਿਆਲਾ ਦੇ ਵਿੱਚ ਬੈਠਕ ਹੋਈ ਹੈ, ਤਕਰੀਬਨ ਮੋਟੇ ਤੌਰ ਤੇ ਫੈਸਲਾ ਹੋਇਆ ਕਿ ਪੰਜਾਬ ਦੀਆਂ ਲਗਭਗ ਸਾਰੀ ਸੀਟਾਂ ਦੇ ਉੱਤੇ ਸ਼ਿਵ ਸੈਨਾ ਹਿੰਦੁਸਤਾਨ ਉਮੀਦਵਾਰ ਉਤਾਰੇਗੀ ਔਰ ਜਿਹੜਾ ਰਾਸ਼ਟਰੀ ਪੱਧਰ ਤੇ ਹੈ, ਉਹ ਰਾਸ਼ਟਰੀ ਕਾਰਜਕਾਰਨੀ ਦੀ ਇੱਕ ਹਫ਼ਤੇ ਦੇ ਅੰਦਰ ਅੰਦਰ ਬੈਠਕ ਹੋ ਜਾਏਗੀ ਤੇ ਅਸੀਂ ਉਸ ਫੈਸਲੇ ਉਹਦੇ ਵਿੱਚ ਫੈਸਲਾ ਕਰਾਂਗੇ ਕਿ ਕਿੰਨੀਆਂ ਸੀਟਾਂ ਦੇ ਉੱਤੇ ਦੇਸ਼ ਪੱਧਰ ਦੇ ਉੱਤੇ ਲੜਨਾ।
ਠੀਕ ਹੈ।